ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਅਸੀਂ ਝੋਨਾ ਲਾ ਰਹੇ ਹਾਂ ਬਾਈ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਬਾਈ ਜੀ, ਕੱਲ੍ਹ ਨੂੰ ਆਪਾਂ ਜਿਹੜਾ ਝੋਨਾ ਲਾਵਾਂਗੇ ਤੇ ਅੱਜ ਆਪਾਂ ਕੱਦੂ ਕਰਕੇ ਵਾਹਣ ਨੂੰ ਤਿਆਰ ਕਰੀ ਜਾਂਦੇ ਆ। ਦੇਖ ਸਕਦੇ ਹੋ, ਮੇਰੇ ਨਾਲ ਆਪਣੇ ਮਨਿੰਦਰ ਸਿੰਘ Jakhar ਵੀ ਹੈਗੇ ਆ ਤੇ ਹੋਰ ਵੀ ਆਪਾਂ ਸਾਰੇ ਬੰਦਿਆਂ ਨੂੰ ਮਿਲਾਉਂਦੇ ਆ। ਹੋਰ ਮਨਿੰਦਰ ਸਿੰਘ ਜੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਆ। ਆਹ ਦੇਖ ਸਕਦੇ ਹੋ ਬਾਈ ਜੀ, ਆਹ ਦੇਖ ਸਕਦੇ ਹੋ ਬਾਈ ਸਾਡੇ ਗਵਾਂਢੀ।
ਕੀ ਹਾਲ ਚਾਲ ਆ ਤੇਰਾ?
ਆਹ ਦੇਖ ਸਕਦੇ ਹੋ ਬਾਈ ਜੀ, ਸਾਡੇ ਗਵਾਂਢੀ ਜਿਹੜੇ ਟਰੈਕਟਰ ਲੈ ਕੇ ਪੱਠੇ ਲੈ ਕੇ ਘਰ ਨੂੰ ਜਾ ਰਹੇ ਆ। ਤੇ ਆਪਾਂ ਆ ਬਾਈ ਤੋਂ, ਇੰਡੋ ਫਾਰਮ ਵਾਲੇ ਤੋਂ ਅੱਜ ਆਪਾਂ ਕੱਦੂ ਕਰਵਾਇਆ, ਕਿਉਂਕਿ ਨਵਾਂ ਵਾਹਣ ਹੈ ਸਾਡਾ ਤੇ ਅਸੀਂ ਆਪ ਜਿਹੜਾ ਹੈਗਾ ਆਪਣੇ ਟਰੈਕਟਰ ਨਾਲ ਕੱਦੂ ਨਹੀਂ ਕਰਿਆਗਾ, ਕਿਉਂਕਿ ਇਹ ਸਾਰੇ ਪਿੰਡ ਦੇ ਜਿਹੜਾ ਕੱਦੂ ਕਰ ਰਿਹਾ ਬੰਦਾ। ਹੋਰ ਵੀਰੇ ਕੀ ਹਾਲ ਹੈ? ਹੋਰ ਠੀਕ ਹੈ ਬਾਈ? ਤੇਰਾ ਧੰਨਵਾਦ ਬਾਈ, ਤੂੰ ਸਾਡੇ ਕੱਦੂ ਕਰਨ ਆਇਆ। ਠੀਕ ਹੈ, ਕਿ ਯਾਦਦਾਸ਼ਤ ਦੇ ਤੌਰ ਤੇ ਆਪਾਂ ਵੀਡੀਓ ਬਣਾਈ ਜਾਂਦੇ ਆ। ਤੇ ਬਾਈ ਨੇ ਨਵਾਂ ਟਰੈਕਟਰ ਲਿਆਂਦਾ ਤੇ ਜਿਹੜੇ ਜਿਹੜੇ ਵੀਰਾਂ ਦਾ ਕੱਦੂ ਕਰਨ ਵਾਲਾ ਰਹਿ ਗਿਆ ਤੇ ਉਹ ਇਹਦੇ ਤੋਂ ਕਰਵਾ ਵੀ ਸਕਦੇ ਹੋ ਤੁਸੀਂ। ਤੇ ਆਹ ਦੇਖ ਸਕਦੇ ਹੋ ਬਾਈ ਜੀ, ਅੱਜ ਆਪਾਂ ਜਿਹੜਾ ਹੈਗਾ ਝੋਨਾ ਲਾਉਣ ਤੋਂ ਪਹਿਲਾਂ ਸਾਰਾ ਵਾਹਣ ਪਾਣੀ ਦੇ ਨਾਲ ਭਰ ਕੇ ਵੱਟਾਂ ਵੁੱਟਾਂ ਪੋਚਤੀਆਂ ਬਾਈ, ਐ ਰੈਡੀ ਕਰਤਾ। ਤੇ ਕੱਲ੍ਹ ਨੂੰ ਆਪਾਂ ਲਿਆਵਾਂਗੇ ਬਈਏ ਝੋਨਾ ਲਾਉਣ ਵਾਲੇ, ਤੇ ਉਹ ਵੀ ਤੁਹਾਨੂੰ ਬੰਦੇ ਮਿਲਾਵਾਂਗੇ ਤੇ ਨਾਲੇ ਵਿਖਾਵਾਂਗੇ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਜੱਟਾਂ ਦੀ ਕਿੰਨੀ ਸਖਤ ਕਮਾਈ ਹੈ। ਤੇ ਪਾਣੀ ਚੱਲ ਰਿਹਾ ਖਾਲ ਦੇ ਵਿੱਚ, ਸੂਰਜ ਹੈ ਜਿਹੜਾ ਥੱਲੇ ਨੂੰ ਤੁਰਿਆ ਜਾਂਦਾ। ਤੇ ਸਾਡੇ ਨਾਲ ਅੱਜ ਤਾਇਆ ਸਿੰਘਾ ਵੀ ਹੈ, ਤੇ ਉਹਦੇ ਨਾਲ ਵੀ ਆਪਾਂ ਗੱਲ ਕਰਵਾ ਕੇ ਆਉਂਦੇ ਆ, ਤੁਹਾਡੇ ਨਾਲ ਕਰਵਾਵਾਂਗੇ ਉਹਦੀ ਗੱਲ। ਆਹ ਦੇਖ ਸਕਦੇ ਹੋ, ਓਕੇ ਰਿਪੋਰਟ ਆ ਬਾਈ ਜੀ ਜਮਾਂ। ਪਰਮਾਤਮਾ ਕਰੇ ਮਿਹਰ। ਪਹਿਲੀ ਵਾਰੀ ਜਿਹੜਾ ਹੈਗਾ ਇੱਥੇ ਆਪਾਂ ਝੋਨਾ ਲਾ ਰਹੇ ਆ ਇਸ ਖੇਤ ਦੇ ਵਿੱਚ। ਪਹਿਲਾਂ ਇੱਥੇ ਬਾਗ ਹੁੰਦਾ ਸੀਗਾ ਤੇ ਉਹ ਪਰਲੇ ਪਾਸੇ ਆਪਾਂ ਨਰਮਾ ਬੀਜਦੇ ਹੁੰਦੇ ਸੀਗੇ। ਤੇ ਨਰਮਾ ਨਾ ਹੋਣ ਕਰਕੇ ਜਿਹੜੀ ਗੁਲਾਬੀ ਸੁੰਡੀ ਤੋਂ ਡਰਦਿਆਂ ਨੇ ਇਸ ਵਾਰ ਆਪਾਂ ਝੋਨੇ ਦੀ ਜਿਹੜੀ ਲਾਉਣ ਦੀ ਸਕੀਮ ਬਣਾ ਲਈ ਬਾਈ ਜੀ। ਠੀਕ ਹੈ, ਤੇ ਪ੍ਰਮਾਤਮਾ ਮਿਹਰ ਰੱਖੇ ਤੇ ਚੜ੍ਹਦੀ ਕਲਾ ਰੱਖੇ। ਕੱਲ੍ਹ ਨੂੰ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਅੱਜ ਕੇਰਾਂ ਆਪਾਂ ਤੁਹਾਨੂੰ ਅਗਲੀਆਂ ਗੱਲਾਂ ਬਾਤਾਂ ਜਿਹੜੀਆਂ ਤਾਏ ਸਿੰਘੇ ਨਾਲ ਕਰਾਉਂਦੇ ਆ।
ਆਹ ਦੇਖ ਸਕਦੇ ਹੋ ਬਾਈ ਜੀ, ਸਾਡੇ ਨਾਲ ਤਾਇਆ ਸਿੰਘਾ ਵੱਟਾਂ ਜਿਹੜੀਆਂ ਪੁੱਚੀ ਜਾਂਦਾ, ਤੜਕੇ ਦਾ ਲੱਗਿਆ ਹੋਇਆ ਸਾਡੇ ਨਾਲ। ਹੋਰ ਤਾਇਆ ਜੀ?
ਠੀਕ ਹੈ ਜੀ।
ਕੀ ਹਾਲ ਹੈ?
ਚੰਗੇ ਆ।
ਕੀ ਕਹਿਣਾ ਚਾਹੁੰਦੇ ਆ ਝੋਨੇ ਬਾਰੇ?
ਝੋਨੇ ਬਾਰੇ ਕਹਿਣਾ ਚਾਹੁੰਦੇ ਆ, ਬਸ ਕੱਦੂ ਹੋ ਗਿਆ, ਵਧੀਆ ਹੋ ਗਿਆ, ਟਰੈਕਟਰ ਨਹੀਂ ਖੁੱਭਿਆ ਆਪਣਾ।
ਠੀਕ ਹੈ।
ਜਿਵੇਂ ਪਲਾਉ ਪਲੂ ਮਾਰੇ ਸੀ, ਨਹੀਂ ਟਰੈਕਟਰ ਖੁੱਭ ਜਾਣਾ ਸੀ।
ਠੀਕ ਹੈ।
ਬਹੁਤ ਵਧੀਆ ਕੰਮ ਹੋ ਗਿਆ ਆਪਣੇ, ਸੋਹਣਾ ਕੰਮ ਹੋ ਗਿਆ।
ਠੀਕ ਹੈ।
ਹੁਣ
ਹੋਰ ਤਾਂ?
ਠੀਕ ਹੈ ਜੀ।
ਹੋਰ ਕੋਈ ਗੱਲ ਸੁਣਾ ਦੇ।
ਬਸ ਗੱਲ ਠੀਕ ਹੈ ਭਾਈ, ਨਰਮਾ ਹੁੰਦਾ ਨਹੀਂ, ਤੁਸੀਂ ਵਧੀਆ ਕਰਿਆ, ਝੋਨਾ ਲਾ ਲਿਆ ਸਾਰੇ ਲੋਕਾਂ ਨੇ।
ਠੀਕ ਹੈ।
ਠੀਕ ਹੈ ਨਾ।